ਸਾਥੀਓ, ਮੈਂ ਹਾਂ ਮਨਦੀਪ ਰਜੌਰਾ, ਤੁਸੀਂ ਦੇਖ ਰਹੇ ਹੋ ਚੈਨਲ Sabh Rang। ਨੌਜਵਾਨਾਂ ਦੇ ਉੱਤੇ ਅਕਸਰ ਹੀ ਇਹ ਦੋਸ਼ ਜਾਂ ਇਹ ਇਲਜ਼ਾਮ ਲੱਗਦੇ ਰਹਿੰਦੇ ਨੇ ਕਿ ਉਹ ਆਪਣਾ ਸਮਾਂ ਜ਼ਾਇਆ ਕਰਦੇ ਨੇ ਜਾਂ ਉਹ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਪੈ ਰਹੇ ਨੇ, ਜਾਂ ਇਸੇ ਤਰ੍ਹਾਂ ਦੇ ਹੋਰ ਇਲਜ਼ਾਮ ਕਿ ਉਹ ਅੱਗੇ ਨਹੀਂ ਵਧ ਰਹੇ, ਆਪਣੀ ਜ਼ਿੰਦਗੀ ਜਾਂ ਆਪਣੇ ਸਮੇਂ ਦਾ ਉਹ ਸੁਚੱਜਾ ਉਪਯੋਗ ਨਹੀਂ ਕਰ ਰਹੇ, ਵਰਤੋਂ ਨਹੀਂ ਕਰ ਰਹੇ। ਪਰ ਉਸ ਦੇ ਲਈ ਉਹਨਾਂ ਨੂੰ ਇਨਫਰਾਸਟ੍ਰਕਚਰ ਜੋ ਹੈ, ਬੇਸਿਕ ਸਹੂਲਤਾਂ ਜਿਹੜੀਆਂ ਹੈ, ਉਹ ਵੀ ਪ੍ਰੋਵਾਈਡ ਕਰਾਉਣੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਇਸ ਦੇ ਵਿੱਚ ਕਾਫੀ ਕੋਸ਼ਿਸ਼ਾਂ ਕਰ ਰਿਹਾ ਹੈ। ਕਈ ਤਰ੍ਹਾਂ ਦੇ ਸਾਡੇ ਕੋਲੇ ਗਰਾਊਂਡ, ਐਸਟ੍ਰੋਟਰਫ ਜਿਹੜੀ ਹੈ, ਹਾਕੀ ਗਰਾਊਂਡ ਹੋ ਗਿਆ ਜਾਂ ਸਟੇਡੀਅਮ ਹੋ ਗਏ, ਇਹ ਸਾਡੇ ਕੋਲੇ ਬਹੁਤ ਨੇ। ਪਿੰਡਾਂ ਦੇ ਵਿੱਚ ਜੋ ਕਹਿ ਲਈਏ ਕਿ ਜਿਮ ਜਿਹੜੇ ਨੇ ਉਹ ਵੀ ਦਿੱਤੇ ਜਾਂਦੇ ਆ। ਪਰ ਉਹ ਨੌਜਵਾਨ ਜੋ ਆਪਣੇ ਕਰੀਅਰ ਨੂੰ ਲੈ ਕੇ ਸਜਗ ਨੇ, ਪੜ੍ਹ ਕੇ ਅੱਗੇ ਆਉਣਾ ਚਾਹੁੰਦੇ ਆ, ਉਹਨਾਂ ਦੇ ਲਈ ਲਾਇਬ੍ਰੇਰੀ ਬਹੁਤ ਮਾਇਨੇ ਰੱਖਦੀ ਹੈ। ਤੇ ਬਠਿੰਡਾ ਦੀ ਗੱਲ ਕਰੀਏ ਤਾਂ ਇੱਕ ਪਬਲਿਕ ਲਾਇਬ੍ਰੇਰੀ ਜਿਹੜੀ ਕਿ ਪੁਰਾਣੀ ਨਵੀਂ ਬਸਤੀ ਦੇ ਵਿੱਚ ਸੀਗੀ, ਉਹ ਪਬਲਿਕ ਲਾਇਬ੍ਰੇਰੀ ਜਿਸ ਦਾ ਪਿੱਛੇ ਜਿਹੇ ਰੌਲਾ ਵੀ ਰਿਹਾ, ਉਸ ਲਾਇਬ੍ਰੇਰੀ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੇ ਨੌਜਵਾਨ ਬੱਚਿਆਂ ਦੇ ਲਈ, ਯੂਥ ਦੇ ਲਈ, ਪੜ੍ਹਨ ਦੇ ਲਈ ਲਾਇਬ੍ਰੇਰੀਆਂ ਬਣਾਉਣ ਦਾ ਫੈਸਲਾ ਕੀਤਾ, ਅਹਿਦ ਕੀਤਾ, ਜਿਸ ਦੇ ਤਹਿਤ ਦੋ ਲਾਇਬ੍ਰੇਰੀਆਂ ਸਥਾਪਿਤ ਵੀ ਕੀਤੀਆਂ ਗਈਆਂ। ਇੱਕ ਜ਼ਿਲ੍ਹਾ ਰੁਜ਼ਗਾਰ ਐਕਸਚੇਂਜ ਦਫ਼ਤਰ ਜਿਹੜਾ ਹੈ, ਉੱਥੇ ਉਸ ਦੀ ਉੱਪਰ ਵਾਲੀ ਬਿਲਡਿੰਗ ਦੇ ਵਿੱਚ ਤੇ ਇੱਕ ਲਾਇਬ੍ਰੇਰੀ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਵੀ ਸਥਾਪਿਤ ਕੀਤੀ ਗਈ। ਇਹ ਯੂਥ ਲਾਇਬ੍ਰੇਰੀਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚਲਾਈਆਂ ਗਈਆਂ ਤੇ ਇੱਕ ਬਹੁਤ ਵੱਡੀ ਲਾਇਬ੍ਰੇਰੀ ਵੀ ਹੁਣ ਜ਼ਿਲ੍ਹਾ ਪ੍ਰਸ਼ਾਸਨ ਨੇ ਬਣਾਈ ਹੈ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਜਿਹੜੀ ਇਹ ਬਿਲਡਿੰਗ ਹੈ, ਇਹ ਨਵੀਂ ਬਣੀ ਜ਼ਿਲ੍ਹਾ ਲਾਇਬ੍ਰੇਰੀ ਹੈ ਜੀ, ਇਹ ਬਠਿੰਡੇ ਦੀ। ਜ਼ਿਲ੍ਹਾ ਲਾਇਬ੍ਰੇਰੀ ਅਜੇ ਭਾਵੇਂ ਸ਼ੁਰੂ ਨਹੀਂ ਹੋਈ ਹੈ, ਪਰ ਬਹੁਤ ਹੀ ਜਲਦ ਇਹ ਲਾਇਬ੍ਰੇਰੀ ਸ਼ੁਰੂ ਹੋਣ ਵਾਲੀ ਹੈ, ਕਿਉਂਕਿ ਦੋ ਜੋ ਲਾਇਬ੍ਰੇਰੀਆਂ ਚੱਲ ਰਹੀਆਂ ਸੀ ਬਠਿੰਡੇ ਦੇ ਵਿੱਚ, ਉਹ ਬਠਿੰਡੇ ਦੇ ਨੌਜਵਾਨਾਂ ਦੀ ਬਹਿ ਕੇ ਪੜ੍ਹਨ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਨਹੀਂ ਕਰ ਪਾ ਰਹੀਆਂ ਸੀ, ਕਿਉਂਕਿ ਐਜੂਕੇਸ਼ਨ ਦੇ ਵਿੱਚ ਬਠਿੰਡਾ ਬਹੁਤ ਮੂਹਰੇ ਹੈ। ਦੇਖਿਆ ਜਾਵੇ ਤਾਂ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਜਿੱਥੇ ਇਹ ਲਾਇਬ੍ਰੇਰੀ ਸਥਾਪਿਤ ਕੀਤੀ ਗਈ ਹੈ, ਉਸ ਦੇ ਨਾਲ ਹੀ ਇੱਧਰਲੇ ਪਾਸੇ ਅਜੀਤ ਰੋਡ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਨੌਜਵਾਨ ਸਾਥੀ ਜਿਹੜੇ ਆ ਉੱਥੇ ਪੜ੍ਹਨ ਆਉਂਦੇ ਆ, ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀਆਂ ਵੀ ਕਰਨ ਆਉਂਦੇ ਆ, ਪਰ ਉਹਨਾਂ ਨੂੰ ਇੱਕ ਅਜਿਹੀ ਸਹੂਲਤ ਦੀ ਲੋੜ ਹੈ, ਕਿਉਂਕਿ ਘਰਾਂ ਦੇ ਵਿੱਚ ਜਦੋਂ ਉਹ ਬੈਠ ਕੇ ਤਿਆਰੀ ਕਰਦੇ ਆ ਤਾਂ ਹੋ ਸਕਦਾ ਵੀ ਘਰ ਦੇ ਹੀ ਜੀ ਉਹਨਾਂ ਨੂੰ ਡਿਸਟਰਬ ਕਰਨ, ਹੋਰ ਕਈ ਤਰ੍ਹਾਂ ਦੀਆਂ ਡਿਸਟਰਬੈਂਸਿਸ ਘਰਾਂ ਦੇ ਵਿੱਚ ਹੋ ਜਾਂਦੀ ਹੈ। ਪਰ ਜਦੋਂ ਉਹ ਲਾਇਬ੍ਰੇਰੀਆਂ ਦੇ ਵਿੱਚ ਆਉਂਦੇ ਆ, ਇੱਥੇ ਬੈਠ ਕੇ ਜਦੋਂ ਉਹ ਪੜ੍ਹਦੇ ਆ ਤੇ ਕੰਸੰਟ੍ਰੇਸ਼ਨ ਜ਼ਿਆਦਾ ਉਹ ਦਿਖਾ ਪਾਉਂਦੇ ਆ, ਜ਼ਿਆਦਾ ਕੰਸੰਟ੍ਰੇਸ਼ਨ ਦੇ ਨਾਲ ਉਹ ਪੜ੍ਹ ਸਕਦੇ ਆ। ਤੇ ਛੇਤੀ ਹੀ ਸ਼ੁਰੂ ਹੋਣ ਵਾਲੀ ਇਸ ਜ਼ਿਲ੍ਹਾ ਲਾਇਬ੍ਰੇਰੀ ਦਾ ਪ੍ਰਬੰਧ ਬਹੁਤ ਵਧੀਆ ਅਸੀਂ ਮੰਨ ਕੇ ਚੱਲਦੇ ਹਾਂ ਵੀ ਕੀਤਾ ਜਾਣਾ ਹੈ। ਇਸ ਦੀ ਜ਼ਿੰਮੇਵਾਰੀ ਡੀਸੀ ਸਾਹਿਬ ਹੋਰਾਂ ਨੇ ਇੱਕ ਐਜੂਕੇਸ਼ਨ ਸੁਸਾਇਟੀ ਜਿਹੜੀ ਬਣਾਈ ਹੋਈ ਹੈ, ਉਸ ਸੁਸਾਇਟੀ ਨੂੰ ਦਿੱਤੀ ਹੈ। ਇਸ ਦਾ ਪ੍ਰਬੰਧ ਐਜੂਕੇਸ਼ਨ ਸੁਸਾਇਟੀ ਕਰੇਗੀ। ਉਹ ਸੁਸਾਇਟੀ ਬਾਕੀ ਦੋ ਲਾਇਬ੍ਰੇਰੀਆਂ ਦਾ ਪ੍ਰਬੰਧ ਵੀ ਚਲਾਵੇਗੀ ਤੇ ਕਾਫੀ ਤਾਦਾਦ ਦੇ ਵਿੱਚ ਇੱਥੇ ਸਟਾਫ ਰੱਖ ਕੇ, ਬਹੁਤ ਸਾਰੀਆਂ ਕਿਤਾਬਾਂ ਦਾ ਸਟਾਕ ਬਣਾ ਕੇ ਤੇ ਦੋ ਤੋਂ ਤਿੰਨ ਰੀਡਿੰਗ ਹਾਲ ਬਣਾ ਕੇ, ਵਾਈਫਾਈ ਦੀ ਸਹੂਲਤਾਂ ਦੇ ਕੇ, ਇੰਟਰਨੈਟ ਦੀ ਸਹੂਲਤਾਂ ਦੇ ਕੇ, ਇਸ ਲਾਇਬ੍ਰੇਰੀ ਨੂੰ ਵਿੱਚ ਕੰਟੀਨ ਦੀ ਰਿਫਰੈਸ਼ਮੈਂਟ ਦੇ ਲਈ ਸਹੂਲਤ ਦੇ ਕੇ ਵੀ ਇਸ ਲਾਇਬ੍ਰੇਰੀ ਨੂੰ ਤਿਆਰ ਕੀਤਾ ਜਾਣਾ। ਪਰ ਗੁਜ਼ਾਰਿਸ਼ ਸਾਡੀ ਇਹ ਹੈ ਕਿ ਸਾਡਾ ਇੰਤਜ਼ਾਰ ਕਾਫੀ ਲੰਮਾ ਹੋ ਰਿਹਾ ਹੈ। ਇਸ ਲਾਇਬ੍ਰੇਰੀ ਦੀ ਸ਼ੁਰੂਆਤ ਛੇਤੀ ਤੋਂ ਛੇਤੀ ਕੀਤੀ ਜਾਵੇ, ਕਿਉਂਕਿ ਜ਼ਿਲ੍ਹਾ ਬਠਿੰਡਾ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਪੜ੍ਹ ਕੇ ਬਹੁਤ ਅੱਗੇ ਆਉਣਾ ਚਾਹੁੰਦੇ ਨੇ ਤੇ ਆਉਣਗੇ ਵੀ, ਜੇਕਰ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਵਧੀਆ ਮੈਟਰੋ ਸਿਟੀਜ਼ ਵਾਲੀਆਂ ਜਿਹੜੀਆਂ ਲਾਇਬ੍ਰੇਰੀਜ਼ ਉਹ ਉਹਨਾਂ ਨੂੰ ਮਿਲ ਜਾਣਗੀਆਂ, ਕਿਉਂਕਿ ਜਿਹੜੀਆਂ ਪ੍ਰਾਈਵੇਟ ਲਾਇਬ੍ਰੇਰੀਆਂ ਸ਼ਹਿਰ ਦੇ ਵਿੱਚ ਖੁੱਲ੍ਹੀਆਂ ਹੋਈਆਂ ਨੇ, ਉਹ ਕਾਫੀ ਮਾਤਰਾ ਦੇ ਵਿੱਚ ਫੀਸ ਉਹਨਾਂ ਤੋਂ ਲੈ ਲੈਂਦੀਆਂ ਨੇ ਤੇ ਹਰ ਕੋਈ ਉਹ ਫੀਸ ਲਾਇਬ੍ਰੇਰੀ ਦੀ ਅਫੋਰਡ ਨਹੀਂ ਕਰ ਪਾਉਂਦਾ। ਅਸੀਂ ਉਮੀਦ ਕਰਦੇ ਹਾਂ ਕਿ ਇਸ ਜ਼ਿਲ੍ਹਾ ਲਾਇਬ੍ਰੇਰੀ ਦੀ ਫੀਸ ਜਿਹੜੀ ਹੈ ਉਹ ਨੋਮੀਨਲ ਜਿਹੀ ਰਹੇਗੀ। ਨਾ ਮਾਤਰ ਫੀਸ ਦੇ ਨਾਲ ਇੱਥੇ ਸਾਨੂੰ ਬਿਹਤਰੀਨ ਵਧੀਆ ਸਾਹਿਤ ਪੜ੍ਹਨ ਨੂੰ ਮਿਲੇਗਾ। ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੌਜਵਾਨ ਸਾਥੀਆਂ ਨੂੰ ਇੱਥੇ ਅਖਬਾਰ, ਮੈਗਜ਼ੀਨ ਤੇ ਹੋਰ ਤਰ੍ਹਾਂ ਦੀਆਂ ਰੈਫਰੈਂਸਿਸ ਬੁੱਕਸ ਜਿਹੜੀਆਂ ਨੇ ਉਹ ਵੀ ਇੱਥੇ ਮਿਲਣਗੀਆਂ ਤੇ ਨਾਲੋਂ ਨਾਲ ਉਹਨਾਂ ਨੂੰ ਕੰਪਿਊਟਰ ਜਿਹੜੇ ਹੈ ਜਿਸ ਦੇ ਉੱਤੇ ਉਹ ਬਹਿ ਕੇ ਸਰਚ ਕਰ ਸਕਦੇ ਨੇ, ਉਹਨਾਂ ਨੂੰ ਆਪਣਾ ਲੈਪਟਾਪ ਲਿਆਉਣ ਦੀ ਜ਼ਰੂਰਤ ਨਾ ਪਵੇ। ਇਸ ਤਰ੍ਹਾਂ ਦੀ ਸੁਵਿਧਾ ਉਹਨਾਂ ਨੂੰ ਵਾਈਫਾਈ ਦੇ ਨਾਲ ਮਿਲੇਗੀ, ਕਿਉਂਕਿ ਬਾਕੀ ਦੋ ਲਾਇਬ੍ਰੇਰੀਆਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਉੱਥੇ ਜਾ ਕੇ ਨੌਜਵਾਨਾਂ ਨੂੰ ਸੀਟਾਂ ਰੋਕਣੀਆਂ ਪੈਂਦੀਆਂ ਨੇ, ਉਹ ਆ ਕੇ ਆਪਣੀ ਸੀਟ ਰੋਕਦੇ ਹੈ। ਕੰਪਿਊਟਰ ਦੇ ਉੱਤੇ ਵੀ ਕੰਮ ਜਦੋਂ ਕਰਨਾ ਹੈ ਤਾਂ ਉਹ ਸਮਾਂ ਵੰਡ ਕੇ ਕੀਤਾ ਜਾਂਦਾ ਹੈ, ਪਰ ਬਹੁਤ ਸਾਰੇ ਸਾਥੀ ਜਿਹੜੇ ਹੈ ਉਹ ਆਨਲਾਈਨ ਤਿਆਰੀ ਕਰਦੇ ਹੈ, ਆਨਲਾਈਨ ਉਹਨਾਂ ਨੇ ਕੋਚਿੰਗ ਫੀਸ ਜਿਹੜੀ ਹੈ ਉਹ ਕਿਸੇ ਇੰਸਟੀਚਿਊਟ ਦੀ ਭਰੀ ਹੁੰਦੀ ਹੈ, ਤਾਂ ਉਹ ਇੱਥੇ ਬੈਠ ਕੇ ਆਪਣੀ ਤਿਆਰੀ ਜਿਹੜੀ ਹੈ ਆਨਲਾਈਨ ਵੀ ਕਰ ਸਕਦੇ ਨੇ। ਜਿੰਨੀ ਇਹ ਵੱਡੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਇਸ ਬਿਲਡਿੰਗ ਦੇ ਥੱਲੇ ਜਿਹੜਾ ਹੈ ਪਾਰਕਿੰਗ ਦਾ ਪ੍ਰਬੰਧ ਵੀ ਕੀਤਾ ਹੋਇਆ। ਉਸ ਤੋਂ ਬਾਅਦ ਇੱਕ ਰੀਡਿੰਗ ਹਾਲ ਤੇ ਦੂਜਾ ਰੀਡਿੰਗ ਹਾਲ ਤੇ ਫਿਰ ਕੰਪਿਊਟਰ ਲਾਇਬ੍ਰੇਰੀ ਜਿਹੜੀ ਹੈ ਉਹ ਲਾਇਬ੍ਰੇਰੀ ਕਿਤਾਬਾਂ ਦੀ, ਉਸ ਦਾ ਵੀ ਪ੍ਰਬੰਧ ਕੀਤਾ ਹੋਇਆ। ਅਸੀਂ ਸਮਝਦੇ ਹਾਂ ਕਿ ਇੱਥੇ ਉਹ ਭੀੜ ਭੜੱਕਾ ਤੇ ਉਹ ਮਾਰਾਮਾਰੀ ਜਿਹੜੀ ਆ ਉਹ ਨਹੀਂ ਰਹੇਗੀ, ਜਿਹੜੀ ਕਿ ਬਾਕੀ ਦੋ ਲਾਇਬ੍ਰੇਰੀਆਂ ਦੇ ਵਿੱਚ ਹੁਣ ਤੱਕ ਦੇਖਣ ਨੂੰ ਮਿਲੀ ਹੈ। ਫੀਸ ਦੀ ਫੇਰ ਅਸੀਂ ਗੱਲ ਕਰਾਂਗੇ। ਡੀਸੀ ਸਾਹਿਬ ਨੂੰ ਸਾਡੀ ਰਿਕੁਐਸਟ ਹੈ, ਸੁਸਾਇਟੀ ਜੋ ਇਸ ਦਾ ਪ੍ਰਬੰਧ ਚਲਾਏਗੀ, ਐਜੂਕੇਸ਼ਨ ਸੁਸਾਇਟੀ, ਉਸ ਨੂੰ ਵੀ ਅਸੀਂ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਦੀ ਫੀਸ ਜਿਹੜੀ ਹੈ ਉਹ ਨਾਮ ਮਾਤਰ ਰੱਖੀ ਜਾਵੇ ਤੇ ਸਾਲਾਨਾ ਇਸ ਦੀ ਮੈਂਬਰਸ਼ਿਪ ਜਿਹੜੀ ਹੈ ਉਹ ਆਮ ਜਨਤਾ ਦੇ ਲਈ ਵੀ ਰੱਖੀ ਜਾਵੇ, ਤਾਂ ਕਿ ਬਠਿੰਡਾ ਸ਼ਹਿਰ ਦਾ ਹਰ ਇੱਕ ਵਾਸੀ ਸਾਹਿਤ ਦੇ ਨਾਲ ਵੱਧ ਤੋਂ ਵੱਧ ਜੁੜ ਸਕੇ, ਕਿਤਾਬਾਂ ਦੇ ਨਾਲ ਜੁੜ ਕੇ ਬਹੁਤ ਸਾਰੀਆਂ ਜ਼ਿੰਦਗੀਆਂ ਉਹ ਕਿਤਾਬਾਂ ਦੇ ਮਾਧਿਅਮ ਰਾਹੀਂ ਜੀ ਸਕੇ, ਸਿੱਖ ਸਕੇ, ਸਾਹਿਤ ਦੇ ਹੋਰ ਨੇੜੇ ਆ ਸਕੇ। ਧੰਨਵਾਦ।